ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ। ਤੇ ਅੱਜ ਸਵੇਰ ਤੋਂ ਜਿਹੜੀ ਲਗਾਤਾਰ ਅੱਖਾਂ ਸਾਡੀਆਂ ਟੈਲੀਵਿਜ਼ਨਾਂ ਦੇ ਵਿੱਚ, ਮੋਬਾਈਲਾਂ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਤਰਨ ਤਾਰਨ ਚੋਣ ਨਤੀਜੇ ਜਿਹੜੇ ਅੱਜ ਚੌਦਾਂ ਨਵੰਬਰ ਨੂੰ ਆਉਣੇ ਸੀ ਤੇ ਆ ਚੁੱਕੇ ਹੈ, ਜਿਹਦੇ ਵਿੱਚ ਜਿਹੜੀ ਇਹ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ। ਅਸੀਂ ਆਮ ਆਦਮੀ ਪਾਰਟੀ ਦੇ ਉਸ ਉਮੀਦਵਾਰ ਨੂੰ ਵੀ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਅੱਜ ਜਿੱਤ ਹਾਸਲ ਕੀਤੀ ਹੈ, ਤੇ ਇਸ ਤੋਂ ਇਲਾਵਾ ਬਾਕੀ ਵੀ ਉਮੀਦਵਾਰਾਂ ਵੱਲੋਂ ਜਿਹੜੀ ਵੋਟਾਂ ਹਾਸਲ ਕੀਤੀਆਂ ਗਈਆਂ ਨੇ, ਤੇ ਵਿਸ਼ੇਸ਼ ਚਰਚਾ ਕਰਾਂਗੇ ਇਸ ਸਾਰੀ ਗੱਲਬਾਤ 'ਤੇ। ਤੇ ਇਸ ਚਰਚਾ ਵਾਸਤੇ ਮੇਰੇ ਪਾਸ ਅਸ਼ਵਨੀ ਸ਼ਰਮਾ, ਜਿਹੜੇ ਕਿ ਪ੍ਰਵਕਤਾ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ, ਉਹਦੇ ਉਹਦੇ ਬਾਲਾ ਸਾਹਿਬ ਠਾਕਰੇ ਦੇ ਜਿਹੜੇ ਪੰਜਾਬ ਪ੍ਰਵਕਤਾ ਨੇ। ਤੇ ਅਸ਼ਵਨੀ ਸ਼ਰਮਾ ਜੀ, ਨਮਸਕਾਰ ਜੀ। ਅਸ਼ਵਨੀ ਸ਼ਰਮਾ ਜੀ, ਜਿਵੇਂ ਕਿ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ, ਤੇ ਉਸ ਤੋਂ ਇਲਾਵਾ ਉਹਨਾਂ ਦੇ ਨਾਲ ਜਿਹੜੇ ਹੋਰ ਉਮੀਦਵਾਰ ਵੀ ਸੀ ਕਾਂਗਰਸ ਪਾਰਟੀ ਤੋਂ, ਅਕਾਲੀ ਦਲ ਤੋਂ, ਤੇ ਜਿਹੜੇ ਤੁਹਾਡੇ ਜਿਹੜੇ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈਗੀ ਹੈ ਉਹਨਾਂ ਤੋਂ ਵੀ ਉਮੀਦਵਾਰ ਸੀਗੇ, ਕਿਵੇਂ ਦੇਖਦੇ ਆ ਸਾਰੇ ਇਸ?
ਦੇਖੋ ਜੀ, ਆਮ ਪਾਰਟੀ ਦੀ ਮੌਜੂਦਾ ਸਰਕਾਰ ਹੈ ਅਤੇ ਜਿੱਦਾਂ ਜੋ ਮਰਜ਼ੀ ਲੋਕ ਕਹਿੰਦੇ ਹੈ ਵੀ ਨਹੀਂ ਆਮ ਪਾਰਟੀ ਨੇ ਆਹ ਕਰਤਾ, ਆਹ ਕਰਤਾ, ਲੇਕਿਨ ਅੱਜ ਜਿਹੜਾ ਤਰਨ ਤਾਰਨ ਦੇ ਲੋਕਾਂ ਨੇ ਜਿਮਨੀ ਚੋਣ ਦੇ ਵਿੱਚ ਭਾਰੀ ਬਹੁਮਤ ਨਾਲ ਜਿਹੜਾ ਉੱਥੇ ਆਮ ਪਾਰਟੀ ਨੂੰ ਜਿਤਾਇਆ, ਬਤਾਲੀ ਹਜ਼ਾਰ ਕੁਛ ਵੋਟਾਂ ਨਾਲ ਜਿਹੜੀ ਹੈ ਜੇਤੂ ਰਹੇ ਹੈ ਉੱਥੇ ਦੇ ਉਮੀਦਵਾਰ।
ਬਿਲਕੁਲ
ਮੈਂ ਆਪਣੀ ਪਾਰਟੀ ਵੱਲੋਂ ਅਸ਼ਵਨੀ ਸ਼ਰਮਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ, ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਅਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਸਾਰੇ ਪੰਜਾਬ ਦੇ ਵਿੱਚ ਜਿਹੜੀ ਅੱਜ ਆਮ ਪਾਰਟੀ ਨੂੰ ਸ਼ਿਵ ਸੈਨਾ ਵੱਲੋਂ ਵਧਾਈ ਦਿੰਦਾ ਹੈ ਜੀ।
ਬਿਲਕੁਲ। ਆਮ ਆਦਮੀ ਪਾਰਟੀ ਨੂੰ ਜਿਹੜੀ ਆ ਚਾਲੀ ਹਜ਼ਾਰ ਇੱਕ ਸੌ ਉਣਹੱਤਰ ਵੋਟਾਂ ਪਈਆਂ ਨੇ, ਤੇ ਉਸ ਤੋਂ ਬਾਅਦ ਹੋਰ ਵੀ ਪਾਰਟੀਆਂ ਜਿਹੜੇ ਸੋਲਾਂ ਜਿਹੜੇ ਰਾਊਂਡ ਸੀਗੇ, ਸੋਲਾਂ ਰਾਊਂਡ ਪੂਰੇ ਹੋਏ ਆ।
ਬਿਲਕੁਲ ਜੀ, ਬਿਲਕੁਲ।
ਤੇ ਪਰ ਲੇਕਿਨ ਤੁਸੀਂ ਇੱਕ ਗੱਲ ਹੋਰ ਦੱਸੋ ਕਿ ਤੁਹਾਡੀ ਪਾਰਟੀ ਵੱਲੋਂ ਇੱਕ ਪੰਚਾਇਤ ਵੀ ਕੀਤੀ ਗਈ ਸੀ ਉਸ ਇਲਾਕੇ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਉਹਦਾ ਕੀ ਅਸਰ ਦੇਖਣ ਨੂੰ ਮਿਲਿਆ?
ਬਿਲਕੁਲ ਜੀ, ਬਿਲਕੁਲ। ਉਹਦਾ ਅਸਰ ਬਿਲਕੁਲ ਜੀ, ਜਿਹੜਾ ਅੱਜ ਪੰਜਾਬ ਦੇ ਲੋਕਾਂ ਨੇ ਬਿਲਕੁਲ ਕੱਟੜਵਾਦਤਾ ਨੂੰ ਜਿਹੜਾ ਨਕਾਰਿਆ ਹੈ। ਅਸੀਂ ਇੱਕ ਉੱਥੇ ਦੀ ਜਨਤਾ ਨੂੰ ਜਿਹੜੀ ਹੈ ਦੋ ਤਰੀਕ ਨੂੰ ਸ਼ਿਵ ਸੈਨਾ ਵੱਲੋਂ ਅਪੀਲ ਕੀਤੀ ਸੀ ਵੀ ਜਿਹੜਾ ਸੁਧੀਰ ਸੂਰੀ ਦਾ ਕਾਤਲ ਸੀ ਸਨੀ ਆਪਣਾ ਕੀ ਉਸ ਮਨਦੀਪ ਸਿੰਘ, ਮਨਦੀਪ ਸਿੰਘ ਜਿਹੜਾ ਉਹਦਾ ਕਾਤਲ ਸੀ, ਵੀ ਉਸ ਉਹਦੇ ਭਰਾ ਨੂੰ ਜਿਹੜਾ ਵੋਟਾਂ ਦੇ ਵਿੱਚ ਉਤਾਰਿਆ ਗਿਆ ਸੀ।
ਬਿਲਕੁਲ ਬਿਲਕੁਲ।
ਵੀ ਕਿਆ ਅਸੀਂ ਮਤਲਬ ਚੋਣ ਕਮਿਸ਼ਨ ਨੂੰ ਵੀ, ਆਮ ਜਨਤਾ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਇੱਕ ਨਿਰਦੋਸ਼ ਬੰਦੇ ਦਾ, ਜਿਹੜਾ ਲੋਕਾਂ ਦੀ ਆਵਾਜ਼ ਸਾਡੇ ਸ਼ਹੀਦ ਸੂਰੀ ਜੀ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਸੀਗੇ, ਉਹਨਾਂ ਨੂੰ ਨਿ ਨਿਹੱਥਿਆਂ ਨੂੰ ਜਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ, ਅਤੇ ਉਹ ਕੱਲ੍ਹ ਕੀ ਮੈਸੇਜ ਦੇਗਾ ਜਿੱਤ ਕੇ?
ਬਿਲਕੁਲ।
ਤਾਂ ਬਿਲਕੁਲ ਉੱਥੇ ਜਿਹੜਾ ਉੱਥੇ ਦੇ ਲੋਕਾਂ ਨੇ, ਇਹ ਨਹੀਂ ਹੈ ਵੀ ਬਿਲਕੁਲ ਹਿੰਦੂਆਂ ਨੇ, ਹਿੰਦੂਆਂ ਨੇ ਨਹੀਂ, ਬਿਲਕੁਲ ਉੱਥੇ ਦੇ ਲੋਕਾਂ ਨੇ ਜਿਹੜਾ ਉਹਨੂੰ ਜਿਹੜਾ ਕੱਟੜਵਾਦਤਾ ਨੂੰ ਨਕਾਰਿਆ ਹੈ।
ਬਿਲਕੁਲ
ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਹੈ ਵੀ ਸਾਡਾ ਆਪਸ ਦੀ ਜਿਹੜੀ ਭਾਈਚਾਰਕ ਸਾਂਝ ਹੈ ਬਰਕਰਾਰ ਰਹਿਣੀ ਚਾਹੀਦੀ ਹੈ।
ਬਿਲਕੁਲ। ਅਤੇ ਮਨਦੀਪ ਸਿੰਘ ਖਾਲਸਾ ਦੀ ਗੱਲ ਕਰ ਰਹੇ ਤੁਸੀਂ ਵੀ ਜਿਹੜੇ ਕਿ ਇਹਨਾਂ ਨੇ ਕਿ ਅਠਾਰਾਂ ਹਜ਼ਾਰ ਤਿੰਨ ਸੌ ਪੰਦਰਾਂ ਵੋਟਾਂ ਜਿਹੜੀਆਂ ਲਈਆਂ, ਅਤੇ ਤੁਹਾਡਾ ਕਹਿਣ ਦਾ ਮਤਲਬ ਸੀਗਾ ਵੀ ਜਿਹੜਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ ਸੀ। ਜੇਕਰ ਜਿਵੇਂ ਤੁਸੀਂ ਦੱਸਿਆ ਵੀ ਆਤੰਕਵਾਦ ਦੇ ਨਾਲ ਸੰਬੰਧ ਦੱਸਦੇ ਸੀ ਵੀ ਵੀ ਇੱਕ ਆਤੰਕਵਾਦੀ ਕਹਿ ਕਿਹਾ ਜਾ ਰਿਹਾ ਵੀ।
ਨਹੀਂ, ਬਿਲਕੁਲ ਜੀ, ਆਤੰਕਵਾਦੀ ਕਿਹਾ ਗਿਆ ਜਾ ਰਿਹਾ ਸੀ, ਆਤੰਕਵਾਦੀ ਹੈ ਉਹ, ਜੇਲ੍ਹ ਕੱਟ ਰਿਹਾ, ਉਹਨੇ ਅੰਦਰ ਇੱਕ ਨਿਰਦੋਸ਼ ਪੁਲਿਸ ਅਫਸਰ ਨੂੰ ਮਾਰਿਆ, ਠੀਕ ਹੈ।
ਜੀ
ਇੱਕ ਕਿਸੇ ਬੰਦੇ ਨੂੰ ਆਪਾਂ ਆਪਾਂ ਨੂੰ ਕੀ ਇਖਤਿਆਰ ਹੈ?
ਬਿਲਕੁਲ।
ਕਾਨੂੰਨ ਹੈ, ਕੋਰਟ ਹੈ, ਸਰਕਾਰ ਹੈ, ਉਹਨੂੰ ਕਿਸੇ ਨੂੰ ਕੋਈ ਅਧਿਕਾਰ ਨਹੀਂ।
ਜਿਸ ਨੂੰ ਕੋਈ ਵੀ।
ਦੇਖੋ, ਜੋ ਸਾਡੀ ਨਿਗਾਹ 'ਚ ਅੱਤਵਾਦੀ ਉਹ ਅੱਤਵਾਦੀ ਹੈ, ਅਤੇ ਅਸੀਂ ਇਸੇ ਕਰਕੇ ਅਸੀਂ ਜਿਹੜੀ ਹੈ ਤਰਨ ਤਾਰਨ ਦੀ ਜਨਤਾ ਨੂੰ ਅਪੀਲ ਕਰੀ ਸੀ, ਨਾ ਕਿ ਇਹ ਨਹੀਂ ਵੀ ਅਸੀਂ ਹਿੰਦੂਆਂ ਨੂੰ ਅਪੀਲ ਕਰੀ ਸੀ, ਉੱਥੇ ਦੀ ਜਨਤਾ ਨੂੰ ਅਪੀਲ ਕਰੀ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਸ਼ਿਵ ਸੈਨਾ ਪਾਰਟੀ ਵੱਲੋਂ ਉੱਥੇ ਦੀ ਜਨਤਾ ਦਾ, ਜਿਨ੍ਹਾਂ ਨੇ ਬਿਲਕੁਲ ਐਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ ਅਤੇ ਉੱਥੇ ਦੀ ਜਨਤਾ ਨੇ ਸਿੱਧ ਕਰਤਾ। ਅਤੇ ਆਮ ਪੰਜਾਬ ਦੇ ਲੋਕਾਂ ਨੇ ਵੀ, ਪੰਜਾਬ ਦੇ ਲੋਕ, ਅਸੀਂ ਕਿਸੇ ਵਿਸ਼ੇਸ਼ ਸਮੁਦਾਇ ਨੂੰ ਮਤਲਬ ਗਲਤ ਨਹੀਂ ਕਹਿੰਦੇ, ਗੱਲ ਇਹ ਵੀ ਜਿਹੜਾ ਵੀ ਕੋਈ ਇਨਸਾਨ ਕੱਟੜਵਾਦੀ ਹੈ, ਪੰਜਾਬ ਦੇ ਵਿੱਚ ਹਿੰਦੂ ਸਿੱਖ ਦੇ ਵਿੱਚ ਪਾੜ ਪਾਉਣਾ ਚਾਹੁੰਦਾ ਹੈ, ਉਹ ਲੋਕਾਂ ਨੇ ਜਿਹੜਾ ਉਹਨੂੰ ਪੰਜਾਬ ਦੀ ਜਨਤਾ ਨਕਾਰਦੀ ਹੈ।
ਅੱਛਾ, ਕਿਤੇ ਨਾ ਕਿਤੇ ਅਸੀਂ ਅਸੀਂ ਦੇਖ ਰਹੇ ਹਾਂ ਵੀ ਕਾਂਗਰਸ ਪਾਰਟੀ ਨੇ, ਅਕਾਲੀ ਦਲ ਪਾਰਟੀ ਵੱਲੋਂ ਵੀ ਵੀ ਵੋਟਾਂ ਕਾਫੀ ਹਾਸਲ ਕੀਤੀਆਂ ਗਈਆਂ, ਅਤੇ ਉਹ ਪਹਿਲਾਂ ਸਟਾਰਟਿੰਗ ਦੇ ਵਿੱਚ ਜਿਹੜੇ ਮੈਡਮ ਸੀਗੇ ਉਹ ਕਾਫੀ ਅੱਗੇ ਚੱਲ ਰਹੇ ਸੀਗੇ ਸਾਰੀ ਪਾਰਟੀ ਨਾਲੋਂ।
ਦੇਖੋ ਜੀ, ਇੱਕ ਟਾਈਮ ਤਾਂ ਐਂ ਲੱਗਿਆ ਵੀ ਜਿੱਦਾਂ ਅਕਾਲੀ ਬਾਦਲ ਨਹੀਂ, ਇਹ ਸੁਖਬੀਰ ਬਾਦਲ ਦਾ ਅਸਰ ਨਹੀਂ ਜੀ।
ਕਿਆ ਤੁਹਾਨੂੰ ਲੱਗਦਾ ਤਾਂ ਵੀ ਸੁਖਬੀਰ ਬਾਦਲ ਦਾ ਕਿਤੇ ਅਸਰ ਹੋ ਗਿਆ ਜਿਵੇਂ ਹੜ੍ਹਾਂ ਦੇ ਵਿੱਚ?
ਇੱਕ ਤਾਂ ਦੇਖੋ, ਮੈਂ ਇੱਥੇ ਇੱਕ ਗੱਲ ਜ਼ਰੂਰ, ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਵੀ ਜਿਹੜਾ ਸਭ ਤੋਂ ਵੱਧ ਹੜ੍ਹਾਂ ਦੇ ਵਿੱਚ ਕੰਮ ਕਰਿਆ ਅਕਾਲੀ ਦਲ ਨੇ।
ਹੂੰ
ਦੂਸਰਾ ਬਾਦਲ ਸਾਹਿਬ ਦਾ ਉਹ ਸਵਰਗ 'ਚ ਹੈ ਜੀ, ਉਹਨਾਂ ਦਾ ਦੇਣਾ ਕੋਈ ਦੇ ਨਹੀਂ ਸਕਦਾ।
ਚਲੋ, ਜਿਹੜੇ ਸਾਡੇ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਦੇ ਨਾਲ ਜੁੜੇ ਹੋਏ ਆ ਉਹ ਤੁਹਾਡਾ
ਬਿਲਕੁਲ ਉਹਨਾਂ ਦੀ ਸੋਚ ਨਾਲ ਜੁੜੇ ਹੋਏ ਹੈ ਅਤੇ ਦੇਖੋ ਅੱਜ ਦੂਸਰੇ ਨੰਬਰ 'ਤੇ ਇਸੇ ਕਰਕੇ ਆਏ ਆ ਉਹ, ਠੀਕ ਹੈ।
ਬਿਲਕੁਲ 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 ਸਹੀ ਗੱਲ ਕਹਿ ਰਹੇ ਤੁਸੀਂ ਵੀ ਜਿਵੇਂ ਕਿ ਕੁਛ ਲੋਕ ਸੁਖਬੀਰ ਸਿੰਘ ਬਾਬਾ ਜਿਹੜੇ ਸਾਡੇ ਪ੍ਰਕਾਸ਼ ਸਿੰਘ ਬਾਦਲ ਸੀ ਉਹਨਾਂ ਦੀ ਸੋਚ ਨਾਲ ਜਿਹੜੇ ਪੱਕੇ ਜੁੜੇ ਹੋਏ ਆ, ਉਹ ਤਾਂ ਬਿਲਕੁਲ ਉਹਨਾਂ ਦੀ ਸੋਚ 'ਤੇ ਚੱਲ ਰਹੇ ਅੱਜ ਵੀ, ਭਾਵੇਂ ਕਿ ਸੁਖਬੀਰ ਬਾਦਲ ਦੇ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਗ੍ਰਾਫ ਜਿਹੜਾ ਅਕਾਲੀ ਦਲ ਦਾ ਗਿਰਿਆ, ਪਰ ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ ਦੀ ਪਾਰਟੀ ਪੁਰਾਣੀ ਪਾਰਟੀ ਜਿਹੜੀ ਹੈਗੀ ਹੈ ਅਕਾਲੀ ਦਲ ਦੀ, ਹਾਂ
ਅਤੇ ਬਿਲਕੁਲ ਜੀ, ਬਿਲਕੁਲ ਪੁਰਾਣੀ ਪਾਰਟੀ ਹੈ, ਠੀਕ ਹੈ ਜੀ। ਅਤੇ ਬਾਦਲ ਸਾਹਿਬ ਨੇ ਲੋਕਾਂ ਵਾਸਤੇ ਬਹੁਤ ਕੰਮ ਕਰਿਆ ਜੀ, ਕਿਸਾਨਾਂ ਵਾਸਤੇ ਬਹੁਤ ਕੰਮ ਕਰਿਆ, ਉਹਨਾਂ ਦਾ ਦੇਣਾ ਕੋਈ ਦੇ ਨਹੀਂ ਸਕਦਾ।
ਕੋਈ ਨਹੀਂ ਦੇ ਸਕਦਾ ਹੈਗਾ।
ਪਰ ਜਿਹੜੀ ਹੈ ਅੱਜ ਅਗਰ ਪੰਥਕ ਪਾਰਟੀ ਨੂੰ ਢਾਹ ਲਾਈ ਹੈ, ਤਾਂ ਇਹਨਾਂ ਲੋਕਾਂ ਨੇ, ਜਿਹੜੇ ਕੱਟੜਵਾਦੀ ਲੋਕਾਂ ਨੇ, ਇਹਨਾਂ ਨੇ ਜਿਹੜੀ ਹੈ ਅਕਾਲੀ ਦਲ ਨੂੰ ਢਾਹ ਲਾਈ ਹੈ।
ਅੱਛਾ, ਤੁਸੀਂ ਕਹਿਣਾ ਇਹ ਚਾਹੁੰਦੇ ਆ ਵੀ ਜਿਹੜੀ ਵੋਟ ਅੱਜ ਜਿਹੜੀ ਉਹਨਾਂ ਨੂੰ ਪਈ ਹੈ, ਤੁਹਾਡੇ ਜਿਹੜੇ ਪੰਥਕ ਪਾਰਟੀ, ਜਿਹੜੀ ਦੂਸਰੀ ਪਾਰਟੀ, ਜਿਹੜੀ ਨਵੀਂ ਪਾਰਟੀ ਜਿਹਨੂੰ ਕਹਿੰਦੇ ਆਪਾਂ, ਤੇ ਕਿਆ ਲੱਗਦਾ ਵੀ ਅਕਾਲੀ ਦਲ ਨੂੰ ਜੇਕਰ ਇਹ ਨਾ ਹੁੰਦੇ ਤਾਂ ਅਕਾਲੀ ਦਲ ਨੂੰ ਵੋਟ ਪੈਣੀ ਸੀ?
ਬਿਲਕੁਲ ਜੀ ਬਿਲਕੁਲ, ਮੈਨੂੰ ਕੋਈ ਕਹਿਣ ਸੰਕੋਚ ਨਹੀਂ। ਅਗਰ ਇਹ ਅਕਾਲੀ ਦਲ ਨੂੰ ਢਾਹ ਨਾ ਲਾਉਂਦੇ, ਇਹ ਲੋਕ ਅਕਾਲੀ ਦਲ ਨੂੰ ਡੁਬੋਣ ਵਾਲੇ ਹੈ। ਇਹ ਜਿਹੜਾ ਹੁਣ ਅੰਮ੍ਰਿਤਪਾਲ ਹੈ, ਕੌਣ ਹੈ ਅੰਮ੍ਰਿਤਪਾਲ? ਇਹ ਇੱਕ ਭਿੰਡਰਾਂ ਵਾਲੇ ਦਾ ਰੂਪ ਧਾਰ ਕੇ, ਠੀਕ ਹੈ ਜੀ, ਪਿੰਡ ਉਹਦੀ ਰੀਸ ਕਰਦਾ ਸੀ, ਠੀਕ ਹੈ, ਉਹਦਾ ਉਸ ਉਹਦਾ ਆਪਣਾ ਲੋਕਾਂ 'ਚ ਵਕਾਰ ਸੀਗਾ।
ਉਹਦਾ ਉਹਦੇ ਰਿਸਕ ਕਰਦਾ ਸੀ,
ਇਹਦਾ ਆਪਣਾ ਹੀ ਪਤਾ ਨਹੀਂ ਕਿੱਥੋਂ ਆਇਆ, ਦੁਬਈ ਰਹਿੰਦਾ ਸੀ, ਕਿਸੇ ਨੂੰ ਕੀ ਪਤਾ, ਠੀਕ ਹੈ। ਆਉਂਦਿਆਂ ਹੀ ਚਾਹੇ ਇਹਨੇ ਕੋਈ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਹੈ, ਲੋਕ ਨਸ਼ੇ ਤੋਂ ਦੂਰ ਰੱਖਣ ਦੀ ਗੱਲ, ਪਰ ਉਹਦਾ ਭਰਾ ਤੁਸੀਂ ਆਪ ਦੇਖਿਆ ਨਸ਼ੇ ਦੇ ਉਹਦੇ ਉੱਤੇ ਉੱਤੇ ਪਰਚਾ ਹੋਇਆ, ਠੀਕ ਹੈ।
ਨਸ਼ੇ ਨਸ਼ੇ ਤੋਂ ਦੂਰ ਕਰਨ ਦੀ
ਪੰਜਾਬ ਦੇ ਲੋਕ ਜਿਹੜੇ ਬਹੁਤ ਸੂਝਵਾਨ ਹੈ, ਪਰ ਜਿਹੜੀ ਮੈਂ ਤਾਂ ਦੇਖੋ ਇੱਥੇ ਅਪੀਲ ਕਰੂੰਗਾ ਯੁਵਾ ਪੀੜ੍ਹੀ ਨੂੰ ਅਤੇ ਯੁਵਾ ਪੀੜ੍ਹੀ ਦੇ ਜਿਹੜੇ ਮਾਂ ਬਾਪ ਹੈ ਵੀ ਸਾਨੂੰ ਕਿਤੇ ਨਾ ਕਿਤੇ, ਔਰ ਲੋਕ ਸਮਝਦੇ ਵੀ ਹੈ, ਇਸ ਰਿਜ਼ਲਟ ਨੇ ਜਿਹੜਾ ਜਿਹੜਾ ਸਾਨੂੰ ਲੋਕਾਂ ਨੂੰ ਸਿੱਧ ਕਰਤਾ, ਜਿਹੜੇ ਪੰਜਾਬ ਦੇ ਲੋਕ ਹੈ, ਪੰਜਾਬ ਦਾ ਆਵਾਮ ਹੈ, ਬੜਾ ਸੂਝਵਾਨ ਹੈ, ਚਾਹੇ ਉਹ ਕਿਸੇ ਵੀ ਸਮੁਦਾਇ ਦਾ ਹੈ, ਠੀਕ ਹੈ ਨਾ। ਉਹ ਨਹੀਂ ਚਾਹੁੰਦੇ ਵੀ ਪੰਜਾਬ ਦਾ ਜਿਹੜਾ ਪਹਿਲਾ ਕਾਲੇ ਦੌਰ ਚੁਰਾਸੀ ਦੇ ਵਿੱਚ ਜੋ ਹੋਇਆ ਜਾਂ ਬਾਨਵੇਂ ਤਰਾਨਵੇਂ 'ਚ ਹੋਇਆ, ਉਹ ਮਾਹੌਲ ਦੁਬਾਰੇ ਆਵੇ।
ਕੋਈ ਨਹੀਂ ਜਾਂਦਾ। ਹਾਂ, ਪਰ ਲੇਕਿਨ ਜਿਹੜੇ ਉੱਨੀ ਸੌ ਨੱਬੇ ਤੋਂ ਬਾਅਦ ਜਿਹੜੇ ਵੀ ਜਿਨ੍ਹਾਂ ਦਾ ਜਨਮ ਹੋਇਆ, ਉਹਨਾਂ ਵੱਲੋਂ ਉਹਨਾਂ ਨੂੰ ਪਤਾ ਨਹੀਂ ਹੈਗਾ ਉਹਨੂੰ ਕੀ ਪੜ੍ਹਾਇਆ ਜਾ ਰਿਹਾ, ਕੀ ਵਿਖਾਇਆ ਜਾ ਰਿਹਾ।
ਸਰ ਗੱਲ ਹੈਗੀ ਇੱਦਾਂ ਵੀ ਅਸੀਂ ਇੱਕ ਸਕੂਲ 'ਚ ਜਾਂਦੇ ਹਾਂ, ਇੱਕ ਸਕੂਲ 'ਚ ਜਿਹੜੀ ਕਿਤਾਬ ਸਾਨੂੰ ਪੜ੍ਹਾਈ ਜਾਂਦੀ ਹੈ, ਹਿੰਦੂ ਦਾ ਬੱਚਾ ਵੀ, ਸਿੱਖ ਦਾ ਵੀ, ਮੁਸਲਮਾਨ ਦਾ ਵੀ, ਈਸਾਈ ਦਾ, ਉਹ ਪੜ੍ਹਦਾ ਹੈ, ਠੀਕ ਹੈ ਜੀ।
ਬਿਲਕੁਲ।
ਉਹਨਾਂ ਨੂੰ ਪਤਾ ਹੀ ਨਹੀਂ ਹੈ। ਪਹਿਲਾਂ ਬਜ਼ੁਰਗ ਜਿਹੜੇ ਹੈ ਮਤਲਬ ਦੱਸਿਆ ਕਰਦੇ ਸੀਗੇ ਆਪਣੇ ਦਾਦੇ ਦਾ ਨਾਂ, ਅੱਜ ਅੱਜ ਕਿਸੇ ਨੂੰ ਤੁਸੀਂ ਸਾਡੇ ਬੱਚਿਆਂ ਨੂੰ ਪੁੱਛ ਲਓ ਵੀ ਤੁਹਾਡੇ ਦਾਦੇ ਦਾ ਨਾਂ ਕੀ ਹੈ, ਨਹੀਂ ਦੱਸਣਗੇ। ਇਸ ਕਰਕੇ ਜਿਹੜਾ ਮੋਬਾਈਲ ਨੇ ਸਾਡਾ ਮਤਲਬ ਮੈਮਰੀ ਹੈ ਉਹ ਦੂਸਰੇ ਪਾਸੇ ਲਗਾਤੀ, ਠੀਕ ਹੈ ਨਾ।
ਮੈਮਰੀ ਮੈਮਰੀ ਜਿਹੜੀ ਆ ਉਹਨੂੰ
ਅਤੇ ਅੱਜ ਸਾਨੂੰ ਬੜੀ ਜਿਹੜੀ ਹੈ ਖੁਸ਼ੀ ਹੋਈ ਹੈ, ਸਾਨੂੰ ਉਸ ਦੀ ਇਸ ਚੀਜ਼ ਦੀ ਬੜੀ ਖੁਸ਼ੀ ਹੋਈ ਹੈ ਵੀ ਜਿਹੜਾ ਲੋਕਾਂ ਨੇ ਕੱਟੜਵਾਦੀ ਲੋਕਾਂ ਨੂੰ ਨਕਾਰਿਆ। ਸ਼ਿਵ ਸੈਨਾ ਜਿਹੜੀ ਹੈ ਤਰਨ ਤਾਰਨ ਦੇ ਲੋਕਾਂ ਦਾ ਧੰਨਵਾਦ ਕਰਦੀ ਹੈ।
ਤੁਹਾਨੂੰ ਫਿਰ ਡਬਲ ਡਬਲ ਖੁਸ਼ੀ ਲੱਗਦੀ ਹੈ ਮੈਨੂੰ ਲੱਗਦਾ, ਇਹਦਾ ਮਤਲਬ ਫਿਰ ਵੀ ਉੱਧਰ ਜਿੱਤਣ ਦੀ ਖੁਸ਼ੀ ਵੀ ਹੋ ਗਈ, ਇੱਧਰ ਹਾਰਨ ਦੀ ਖੁਸ਼ੀ ਵੀ ਹੋ ਗਈ ਤੁਹਾਡੀ।
ਨਹੀਂ, ਬਿਲਕੁਲ ਜੀ, ਦੇਖੋ ਜਿਹੜਾ ਜਿਹਨੇ ਸਾਡਾ ਨਿਰਦੋਸ਼ ਇੱਕ ਸਾਡਾ ਪੰਜਾਬ ਦਾ ਸ਼ੇਰ ਮਾਰਿਆ, ਜਿਹੜਾ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਸੀਗਾ, ਠੀਕ ਹੈ, ਉਹਦਾ ਕਿਆ ਕਸੂਰ ਸੀ, ਠੀਕ ਹੈ ਨਾ। ਇਹੀ ਸੀ ਨਾ ਵੀ ਉਹ ਨਿਰਦੋਸ਼ ਲੋਕਾਂ ਵਾਸਤੇ ਬੋਲਦਾ ਸੀ, ਅੱਤਵਾਦ ਦੇ ਖਿਲਾਫ ਬੋਲਦਾ ਸੀ। ਅਸੀਂ ਵੀ ਬੋਲਦੇ ਹਾਂ ਅੱਤਵਾਦ ਦੀ। ਦੇਖੋ ਅੱਤਵਾਦ ਦੀ ਲੋਕ ਕਹਿੰਦੇ ਅੱਤਵਾਦ ਦੀ ਕੋਈ ਜਾਤ ਨਹੀਂ, ਮੈਂ ਕਹਿੰਦਾ ਜੀ ਅੱਤਵਾਦ ਦੀ ਜਾਤ ਹੈ। ਅੱਤਵਾਦ ਦੀ ਇਹੀ ਜਾਤ ਹੈ ਵੀ ਉਹਨੇ ਸਾਹਮਣੇ ਕਿਸੇ ਨੂੰ ਨਹੀਂ ਦੇਖਣਾ, ਵੀ ਉਹਨੇ ਤਾਂ ਆਪਣਾ ਮਾਹੌਲ ਖਰਾਬ ਕਰਨਾ। ਹੁਣ ਤੁਸੀਂ ਦਿੱਲੀ ਦੇ ਵਿੱਚ ਦੇਖਿਆ ਹੀ ਹੈ, ਜਿਹੜੇ ਕਿਸੇ ਜਿਹੜੇ ਲੋਕ doctor C, M B B S ਹੈ ਜਾਂ ਐਮ ਡੀ ਹੈ, ਉਹਨਾਂ ਨੂੰ ਕੀ ਲੋੜ ਸੀ ਐਡਾ ਬੜਾ ਉਹ ਕਰਨੀ? ਪਰ ਜਿਸ ਜਿਸ ਬੰਦੇ ਦਾ ਟੀਚਾ ਹੈ ਮਾਹੌਲ ਖਰਾਬ ਕਰਨਾ, ਤਾਂ ਉਹਨੇ ਮਾਹੌਲ ਖਰਾਬ ਕਰਕੇ ਹੀ ਸਾਹ ਲੈਣਾ ਹੈ।
ਬਿਲਕੁਲ।
ਅਤੇ ਪੰਜਾਬ ਦੀ ਜਨਤਾ ਦਾ ਦੇਖੋ ਮੈਂ ਫੇਰ ਦੁਬਾਰੇ ਤਰਨ ਤਾਰਨ ਦੀ ਜਨਤਾ ਦਾ ਧੰਨਵਾਦ ਕਰਦਾ ਸ਼ਿਵ ਸੈਨਾ ਪਾਰਟੀ ਵੱਲੋਂ ਵੀ ਜਿਹੜਾ ਬਿਲਕੁਲ ਜਿਹੜੀ ਅਸੀਂ ਦੋ ਤਰੀਕ ਨੂੰ ਜਿਹੜੀ ਕਾਲ ਦਿੱਤੀ ਸੀ ਵੀ ਬਿਲਕੁਲ ਕੋਈ ਬੰਦਾ ਕੱਟੜਵਾਦੀ, ਅੱਤਵਾਦੀ ਬੰਦਾ ਜਿਹੜਾ ਜਿੱਤਣਾ ਨਹੀਂ ਚਾਹੀਦਾ, ਉਹ ਲੋਕਾਂ ਨੇ ਜਿਹੜਾ ਸਿੱਧ ਕਰਤਾ ਵੀ ਉੱਥੇ ਪੰਜਾਬ ਦੇ ਵਿੱਚ ਕੱਟੜਵਾਦ ਦਾ, ਆਪਸ ਦਾ ਭਾਈਚਾਰਾ ਤਰਨਤਾਰਨ ਦੀ ਜਨਤਾ ਨੇ ਖਰਾਬ ਨਹੀਂ ਹੋਣ ਦਿੱਤਾ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਅੱਜ ਦੀ ਚਰਚਾ ਦੇ ਵਿੱਚ ਹਿੱਸਾ ਲਿਆ। ਤੇ ਪਿਆਰੇ ਦਰਸ਼ਕੋ, ਇਹ ਸੀ ਅਸ਼ਵਨੀ ਸ਼ਰਮਾ ਜੀ, ਜਿਨ੍ਹਾਂ ਨੇ ਅੱਜ ਤਰਨ ਤਾਰਨ ਦੀ ਹੋਈ ਜਿੱਤ ਦੀ ਡਬਲ ਖੁਸ਼ੀ ਮਨਾਈ ਹੈ ਕਹਿੰਦੇ ਅਸੀਂ। ਤੇ ਅਸੀਂ ਹੁਣ ਇਜਾਜ਼ਤ ਲਵਾਂਗੇ, ਫਿਰ ਦੁਬਾਰੇ ਕਿਸੇ ਹੋਰ ਚਰਚਾ ਦੇ ਵਿੱਚ ਤੁਹਾਨੂੰ ਰੂਬਰੂ ਹੁੰਦੇ ਹਾਂ। ਤੇ ਦਿਓ ਇਜਾਜ਼ਤ, ਮਿਲਦੇ ਹਾਂ ਫਿਰ ਕਿਸੇ ਹੋਰ ਖਬਰ ਵਿੱਚ। ਧੰਨਵਾਦ।